ਮਰਹੂਮ ਕਾਂਗਰਸੀ ਆਗੂ ਬੂਟਾ ਸਿੰਘ ਬਾਰੇ ਬਿਆਨ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਇਸ ਬਾਰੇ ਬੀਤੇ ਦਿਨੀਂ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੂੰ ਕਪੂਰਥਲਾ ਦੇ ਡੀਐਸਪੀ ਹਰਗੁਰਦੇਵ ਸਿੰਘ ਨੇ ਇੱਕ ਰਿਪੋਰਟ ਸੌਂਪੀ। ਇਸ ਮੌਕੇ ਜੋ ਵਾਰਤਾਲਾਪ ਹੋਈ, ਉਸ ਨੂੰ ਸੁਣ ਕੇ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਰਾਜਾ ਵੜਿੰਗ ਤੇ ਆਉਣ ਵਾਲੇ ਦਿਨਾਂ ਦੌਰਾਨ ਸਖਤ ਕਾਰਵਾਈ ਹੋ ਸਕਦੀ ਹੈ। ਪਾਸੇ ਪੁਲਿਸ ਰਾਜਾ ਵੜਿੰਗ ਦੀ ਭਾਲ ਵਿੱਚ ਜੁਟੀ ਹੋਈ ਹੈ, ਦੂਜੇ ਪਾਸੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਇਸ ਮਾਮਲੇ ਤੇ ਤਿੱਖੀ ਨਜ਼ਰ ਰੱਖ ਰਹੇ ਨੇ। ਇਸ ਬਾਰੇ ਜਾਂਚ ਦੀ ਅਗਲੀ ਰਿਪੋਰਟ 19 ਨਵੰਬਰ ਨੂੰ ਸੌਂਪੀ ਜਾਵੇਗੀ।
ਰੇਡ ਕਿੱਥੇ ਕੀਤੀ?
ਸਰ, ਸਾਨੂੰ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਏਅਰਪੋਰਟ ਜਲੰਧਰ ਆ ਰਹੇ ਸਰ ਉੱਥੇ ਤੇ ਉੱਥੇ ਅੰਮ੍ਰਿਤਸਰ ਸਰ। ਫਿਰ ਸਾਡੀ ਸਰ ਅਸੀਂ ਨਾਲ ਸਾਡੇ ਐਸਪੀਡੀ ਸਾਹਿਬ ਸੀ, ਹੋਰ ਵੀ ਡੀਐਸਪੀ ਸਾਹਿਬਾਨ ਸੀ, ਫਿਰ ਅਸੀਂ ਉਹ ਵੀ ਹੋਇਆ ਸੀ।
ਤਰਨ ਤਾਰਨ ਹੈ ਨਹੀਂ?
ਨਹੀਂ ਸਰ।
ਚੋਣ ਰੈਲੀ 'ਚ?
ਤਰਨ ਤਾਰਨ ਸਰ ਉੱਥੇ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਸਰ।
ਹਾਂ, ਫਿਰ?
ਹਾਂਜੀ ਸਰ।
ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ, ਜਿਹੜੇ ਦਲਿਤਾਂ ਨੂੰ ਇਨਸਾਫ ਦਵਾਉਂਦੇ ਰਹੇ, ਉਹਨੂੰ ਉਹਦੀ ਹੀ ਜਾਤ ਪਰਖ ਲਈ।
ਚੇਅਰਮੈਨ ਸਰ ਪਹਿਲੀ ਵਾਰ ਹਾਂਜੀ ਹਾਂਜੀ।
ਕੀ ਨਾਮ ਤੁਹਾਡਾ?
DSP Hargurdev Singh sir.
DSP
Hargurdev Singh.
ਬੈਠ।
Thank you.
ਮੈਂ ਠੀਕ ਇਹਨਾਂ ਨੂੰ ਬਣਾਉਣਾ ਸੀ।
Sir, state support.
6/11 ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ, ਜੋ ਧਾਰਾ ਲਾਈ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ।
ਜੀ ਸਰ। ਜੀ ਸਰ।
ਕਿੰਨੀ ਤਰੀਕ ਨੂੰ ਲਾਈ ਇਹ?
ਸਰ, 4 ਤਰੀਕ ਨੂੰ ਐਫਆਈਆਰ ਦਰਜ ਹੋਈ ਸਰ, 3 ਤਰੀਕ ਨੂੰ ਕੰਪਲੇਂਟ ਮਿਲੀ ਸੀ ਸਰ। ਤੇ 3 ਤੋਂ ਬਾਅਦ 4 ਤਰੀਕ ਨੂੰ ਇਹ 'ਚ ਡੀਏ ਲੀਗਲ ਦੀ ਰਾਏ ਲੈਣ ਤੋਂ ਬਾਅਦ ਐਸਐਸਪੀ ਸਾਹਿਬ ਵੱਲੋਂ ਸਾਈਬਰ ਪੁਲਿਸ ਸਟੇਸ਼ਨ ਵਿੱਚ ਪਰਚਾ ਦਰਜ ਹੋਇਆ ਸਰ।
ਓਕੇ, 4 ਤਰੀਕ ਨੂੰ। ਅੱਜ ਤਰੀਕ ਹੋ ਗਈ
ਹਾਂਜੀ ਸਰ।
10।
ਸਰ, ਇਹ ਸਟੇਟ
ਪਿਛਲੇ 5 ਦਿਨਾਂ ਚ ਵਿਚਾਲੇ ਕਿਆ ਕੀਤਾ, ਉਹ ਰਿਪੋਰਟ ਚਾਹੀਦੀ ਮੈਨੂੰ। ਇਹੀ ਹੈ ਨਾ?
ਸਰ, ਇਹਦੇ 'ਚ ਮਦਈ ਸ਼੍ਰੀ ਸਰਬਜੋਤ ਸਿੰਘ ਜੀ ਨੂੰ ਕਾਲ ਕੀਤੀ ਸੀ ਸਰ। ਕੱਲ੍ਹ ਹੀ ਸ਼ਾਮ ਨੂੰ ਤਫਤੀਸ਼ ਹੋਈ ਹੈ ਸਰ ਇਹਦੇ ਵਿੱਚ। ਤੇ ਕੱਲ੍ਹ ਉਹਨਾਂ ਕੋਲ ਸਰ ਸਰਟੀਫਿਕੇਟ ਲਿਆ ਸੀ, ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਰਾਜਾ ਵੜਿੰਗ ਦੇ ਸਰ, ਉਹਦੀ ਲੈਕਚਰ ਦੀ ਪੈਨ ਡਰਾਈਵ।
ਹੂੰ ਪੰਜਾਬ ਪੁਲਿਸ ਕਮੇਟੀ ਦੇ ਮੁਕੱਦਮਾ ਦੀ ਤਫਤੀਸ਼ ਵੱਲੋਂ ਸਰਬਜੋਤ ਸਿੰਘ ਤੇ ਲੇਖਕ ਬੂਟਾ ਸਿੰਘ।
ਇਹ ਸਰਟੀਫਿਕੇਟ ਮਿਲਿਆ ਸੀ ਸਰ ਕੋਲ।
ਮੁਕੱਦਮਾ ਸ਼ਾਮਲ ਤਫਤੀਸ਼ ਹੋਣ ਲਈ ਜਿਹੜਾ ਤੁਸੀਂ ਸੰਪਰਕ ਕੀਤਾ, ਇਹ ਕਦੋਂ ਕੀਤਾ ਜੀ?
ਤੇ ਸਰ, ਅਸੀਂ 4 ਤਰੀਕ ਨੂੰ ਵੀ ਕਾਲ ਕੀਤੀ ਸੀ, 5 ਨੂੰ ਵੀ, 6 ਨੂੰ ਵੀ ਸਰ ਕਾਲ ਕੀਤੀ ਸੀ। ਫਿਰ ਸਰ ਲਿਖ ਕੇ ਵੀ ਉਹਨਾਂ ਨੂੰ ਦਿੱਤਾ ਸੀ ਤੇ ਸਰ
ਉਹਨਾਂ ਦਾ ਜਾਤੀ ਸਰਟੀਫਿਕੇਟ, ਮੀਡੀਆ ਤੇ ਵਾਇਰਲ ਹੋਈ ਅਮਰਿੰਦਰ ਸਿੰਘ ਭਾਸ਼ਣ ਦੀ ਮੰਗ ਕੀਤੀ। ਜਿਨ੍ਹਾਂ ਸੋਰਸਾਂ ਤੋਂ ਉਹਨਾਂ ਨੂੰ ਪਤਾ ਲੱਗਾ, ਉਸ ਬਾਰੇ ਵੀ।
ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ, ਪੈਨ ਡਰਾਈਵ ਦੀ, ਜਿੱਦਾਂ ਪਰਚਾ ਦਰਜ ਕੀਤਾ ਉਦੋਂ ਤੁਹਾਡੇ ਕੋਲ ਹੈ ਨਹੀਂ ਸੀ?
ਨਹੀਂ ਸਰ, ਨਹੀਂ ਸੀ।
ਫਿਰ ਪਰਚਾ ਕਿੱਦਾਂ ਦਰਜ ਕੀਤਾ?
ਤੇ ਸਰ, ਕੰਪਲੇਂਟ ਆਈ ਸੀ ਤੇ ਵੀਡੀਓ ਵਾਇਰਲ ਹੋਈ ਸੀ ਜਿਹੜੀਆਂ ਉਹਨਾਂ ਦੇ ਆਧਾਰ ਤੇ ਸਰ ਡਾਊਨਲੋਡ ਵੀ ਕੀਤੀਆਂ ਸੀ ਕੁਛ।
ਹਾਂ।
ਉਹਨਾਂ ਦਾ।
ਫਿਰ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀ ਆ?
ਤੇ ਸਰ, ਉਹਦੀ ਓਰੀਜਨਲ ਜਾਣਨ ਵਾਸਤੇ ਸਰ।
ਜੀ, ਠੀਕ ਹੈ।
ਠੀਕ ਸਰ, ਅਜੇ ਉਹ 'ਚ ਟੈਕਨੀਕਲ ਵੀ ਆਉਣਾ ਇਹਦੇ ਵਿੱਚ ਸਰ। ਅਸੀਂ 65B ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸੈੱਲ ਤੋਂ ਵੀ ਉਹ ਕੋਈ ਉਹਦੇ 'ਚ ਛੇੜਖਾਨੀ ਨਹੀਂ ਕੀਤੀ ਗਈ।
ਛੇੜਖਾਨੀ ਤਿਆਰੀ ਕੀਤੀ?
ਸਰ, ਇਹ ਇਨਵੈਸਟੀਗੇਸ਼ਨ ਸੰਬੰਧ ਵਿੱਚ ਹੀ ਸਰ ਮੈਂ ਉਹ ਚਾਹੁੰਦੇ ਸਰ, ਇੱਥੇ ਹੀ ਰੇਡ ਵੀ ਕਰ ਚੁੱਕੇ ਆ। ਇਹਦੇ 'ਚ ਸਾਨੂੰ ਸਰ, ਸਾਨੂੰ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਏਅਰਪੋਰਟ ਜਲੰਧਰ ਆ ਰਹੇ ਸਰ ਉੱਥੇ ਤੇ ਉੱਥੇ ਅੰਮ੍ਰਿਤਸਰ ਸਰ।
ਰੇਡ ਕਿੱਥੇ ਕੀਤੀ?
ਫਿਰ ਸਾਡੀ ਸਰ ਅਸੀਂ ਨਾਲ ਸਾਡੇ ਐਸਪੀਡੀ ਸਾਹਿਬ ਸੀ, ਹੋਰ ਵੀ ਡੀਐਸਪੀ ਸਾਹਿਬਾਨ ਸੀ, ਫਿਰ ਅਸੀਂ ਉਹ ਵੀ ਹੋਇਆ ਸਰ।
ਤਰਨ ਤਾਰਨ ਹੈ ਨਹੀਂ?
ਨਹੀਂ ਸਰ।
ਚੋਣ ਰੈਲੀ 'ਚ?
ਤਰਨ ਤਾਰਨ ਸਰ ਉੱਥੇ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਸਰ।
ਹਾਂ, ਫਿਰ?
ਹਾਂਜੀ ਸਰ। ਸਰ, ਜਲਦੀ ਸਰ ਅਸੀਂ ਕਰ ਲਾਂਗੇ ਸਰ, ਇਹਨੂੰ ਕੰਪਲੀਟ ਕਰ ਲਾਂਗੇ ਸਰ। ਜੀ ਸਰ। ਜੀ ਸਰ।
ਕੱਲ੍ਹ ਇਹ ਤਰਨ ਤਾਰਨ ਸੀ ਤੇ ਇਸ ਉੱਤੇ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ।
ਠੀਕ ਹੋ ਗਿਆ।
ਹਾਂਜੀ।
ਫੇਰ ਆ ਜਾਓ ਜੀ, ਕੱਲ੍ਹ ਇਹ ਨਵਾਂ ਸ਼ਹਿਰ।
ਸਰ, ਸੋਰਸ ਲੱਗੇ ਸਾਡੇ ਸਰ।
ਪੋਸਟ ਪਈ ਉਹ ਆ।
ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ।
ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ ਸਰ। ਉਹ ਸਰ ਕੁਛ ਕਰ ਲਾਂਗੇ।
ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ?
ਸਰ, ਬਿਲਕੁਲ ਸਾਰਾ ਕੁਛ ਦੇਖੋ ਕੰਪਲੀਟ ਕੀਤੀ ਸਰ, ਬਿਲਕੁਲ।
ਹਾਂ? ਬਈ ਦਲਿਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ?
ਸਰ, ਅਸੀਂ ਉਹ ਕਰ ਲੈਣਾ ਜੀ ਕੰਪਲੀਟ। ਕਰਾਂਗੇ ਜੀ ਸਰ, ਬਿਲਕੁਲ ਡੈਫੀਨੇਟਲੀ।
ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਵੀ ਇਹ ਵੀਡੀਓ ਜਿਹੜੀ ਆ, ਇਹਦਾ ਵੀਡੀਓ ਰਿਪੋਰਟ ਮੰਗਦੇ ਤੁਸੀਂ?
ਸਰ, ਟੈਕਨੀਕਲ ਤੇ ਸਰ ਹਫ਼ਤਾ 10 ਦਿਨ ਤੇ ਲੱਗ ਜਾਂਦੇ ਇਹਨੂੰ ਟੈਕਨੀਕਲ ਦੇ ਵਿੱਚ ਜਿਹੜਾ 65B ਦਾ ਸਰਟੀਫਿਕੇਟ ਲੈਣਾ ਸਰ, ਉਹ ਇਹ ਸਰ ਟੈਕਨੀਕਲ ਸਰ ਤੋਂ ਹੀ ਸਰ ਮਿਲਣਾ।
ਕਿੱਥੋਂ ਮਿਲਣਾ ਉਹ? ਕਿੱਥੋਂ?
ਇਹ ਸਰ ਇੱਥੋਂ ਸਾਈਬਰ ਫਿਲੌਰ ਤੋਂ ਲਵਾਂਗੇ ਜਾਂ ਸਾਡੇ ਡੀਆਈਜੀ ਆਫਿਸ ਦੇ ਵਿੱਚ ਹੈਗਾ।
ਫੋਰੈਂਸਿਕ ਲੈਬ ਵਿੱਚੋਂ ਜਾਂ ਕਿੱਥੋਂ ਲੈਂਦੇ ਬੰਦਾ?
ਐਫਐਸਐਲ ਲੈਬ ਤੋਂ।
ਜਿਹੜੀ ਮੋਹਾਲੀ ਆ ਉਹ?
ਸਰ, ਉੱਥੇ ਵੀ ਹੈਗੀ ਹੈ ਸਰ ਜੀ।
ਮੈਨੂੰ ਦੇ ਦਿਓ, ਮੈਂ 24 ਘੰਟੇ ਕਢਾ ਦਿੰਦਾ।
ਕਰਵਾ ਲਾਂਗੇ।
ਏਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ।
ਕਰਵਾ ਲਾਂਗੇ ਸਰ, ਅਸੀਂ ਕਰਵਾ ਲਾਂਗੇ ਜੀ। ਕਰਵਾ ਲੈਂਦੇ ਜੀ ਅਸੀਂ।
ਉਹਦਾ ਫਾਰਮੈਲਿਟੀ ਵੀ ਪੂਰੀ ਕਰਨੀ ਹੈ, ਭਾਸ਼ਣ ਤਾਂ ਦਿੱਤਾ ਹੀ ਹੈ ਨਾ, ਆਪਣੇ ਪੇਜ ਤੇ ਪਾਈ ਉਹਨਾਂ ਨੇ।
ਉਹ ਕਰਵਾ ਲੈਣਾ ਅਸੀਂ ਸਰ, ਕਰਵਾ ਲਾਂਗੇ।
ਅੱਜ ਤਰੀਕ ਕਿੰਨੀ ਹੋ ਗਈ? 10?
10। ਇਹ ਤੇ ਸਰ ਕਲੀਅਰ ਕੱਟ ਬਿਲਕੁਲ ਇਹਨਾਂ ਨੇ ਵੀ ਆਪ ਹੀ ਆਪਣੇ ਵਰਕ ਇਹਦਾ ਹੈਗਾ ਸਾਡੇ ਕੋਲ ਸਬੂਤ ਸਰ, ਅਸੀਂ ਇਹ ਸਾਰਾ ਕਰ ਲੈਣਾ ਕੰਪਲੀਟ ਜਿਹੜਾ। ਇਹ 100% ਅਸੀਂ ਅਰੈਸਟ ਵੀ ਕਰਾਂਗੇ।
ਡੀਐਸਪੀ ਸਾਹਿਬ ਦੇਖੋ, ਸਰਦਾਰ ਬੂਟਾ ਸਿੰਘ।
ਸਰ, ਸਾਡੇ ਬੜੇ ਸਨਮਾਨਯੋਗ ਹੈ ਜੀ।
ਸਨਮਾਨਯੋਗ, ਪੰਜਾਬ ਦੀ ਸ਼ਖਸੀਅਤ, ਸਾਰੇ ਪੰਜਾਬੀਆਂ ਦਾ ਮਾਣ ਤਾਣ ਸੀ। ਤੇ ਉਸ ਤੋਂ ਬਾਅਦ ਅੱਠ ਵਾਰ ਦੇ ਐਮਪੀ।
ਐਮਪੀ ਸਰ, ਮਿਨਿਸਟਰ ਹੈ ਸਾਡੇ।
ਮਿਨਿਸਟਰ।
ਮਿਨਿਸਟਰ ਸਰ।
ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਕੱਲਾ ਛੱਡਤਾ ਨਾ, ਸਾਰੀਆਂ ਪਾਰਟੀਆਂ ਨੇ, ਤੇ ਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ, ਤੇ ਜਲੌਰ ਤੋਂ ਐਮਪੀ ਬਣ ਗਿਆ ਆਜ਼ਾਦ।
ਹਾਂਜੀ ਸਰ, ਲੜੇ ਜੀ।
ਐਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ।
ਜੀ ਸਰ।
ਤੇ ਰਾਜਸਥਾਨ ਨੇ ਵੀ ਵੋਟਾਂ ਪਾਤੀਆਂ, ਉਹਨਾਂ ਨੇ ਵੀ ਮਾਨ ਸਨਮਾਨ ਕੀਤਾ। ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ?
ਵੈਲ ਐਜੂਕੇਟਡ ਪਰਸਨ ਹੈ ਸਰ, ਉਸ ਟਾਈਮ ਤੇ ਐਮਏ ਤੇ ਇੱਕ ਵੀ ਸਰ ਕਾਫੀ
ਪੀਐਚਡੀ ਬੁੰਦੇਲਖੰਡ ਯੂਨੀਵਰਸਿਟੀ ਤੋਂ।
ਪੀਐਚਡੀ, ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਇਹਨਾਂ ਦੀ ਪਕੜ ਸੀ, ਇੰਗਲਿਸ਼ ਦਾ ਫਲੋ ਬਹੁਤ ਜ਼ਿਆਦਾ ਸੀ।
ਦੇਖ ਲਓ ਜੀ।
ਮੈਂ ਭਾਸ਼ਣ ਸੁਣਿਆ ਸਰ।
ਬਹੁਤ ਸੋਹਣਾ, ਸ਼ਾਬਾਸ਼। ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ।
ਚੇਅਰਮੈਨ ਸਰ, ਪਹਿਲੀ ਵਾਰ।
ਜਿਹੜੇ ਦਲਿਤਾਂ ਨੂੰ ਇਨਸਾਫ ਦਵਾਉਂਦੇ ਰਹੇ।
ਹਾਂਜੀ।
ਉਹਦੀ ਉਹ ਜਾਤ ਪਰਖ ਲਈ, ਉਹਦਾ ਹੀ ਰੰਗ ਕਾਲਾ ਕੋਲਾ।
ਸਰ, ਇਹਨਾਂ 'ਚ ਜਦੋਂ ਬੰਦੇ ਦਾ ਜਦੋਂ ਕਹਿ ਦਈਏ ਮਾੜਾ ਟਾਈਮ ਆਇਆ ਨਾ ਜੀ, ਉਹ ਨਕਲ ਕਰਨੀ ਚਾਹੁੰਦੇ ਆ ਕਿਸੇ ਦੀ, ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋਲ, ਜਿੱਦਾਂ ਕਹਿ ਦਈਏ ਵੀ ਇਹਨਾਂ ਨੇ ਬੜੇ ਉਹ ਵੀ ਆਪਣੀ ਲੈਂਗੁਏਜ ਜਿਹੜੀ ਗਲਤ।
ਇਸ ਮਾਮਲੇ ਦੇ ਵਿੱਚ
ਸਰ, ਬਿਲਕੁਲ ਢਿੱਲ ਨਹੀਂ ਹੋਏਗੀ ਜੀ, ਇਹ ਸਾਨੂੰ
ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ? ਤੇ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ?
ਨਹੀਂ ਸਰ, ਡੇਲੀ ਅਪਡੇਟ ਨਾ ਪਾਓ ਜੀ, 15 ਤੋਂ 20 ਦਿਨ ਤੇ ਦਿਓ ਸਰ, ਕਿਉਂਕਿ 60 ਦਿਨ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਕਰਨੀ ਹੈ ਜੀ। ਐਸਸੀ ਐਸਟੀ ਐਕਟ ਲੱਗਿਆ ਸਰ, ਉਹ 'ਚ ਅਸੀਂ 60 ਡੇ ਦੇ ਵਿੱਚ ਕੰਪਲੀਟ ਕਰਨੀ ਹੈ ਜੀ ਸਾਰੀ ਇਨਵੈਸਟੀਗੇਸ਼ਨ ਜੀ, ਉਹ ਕਰ ਲੈਣੀ ਜੀ ਅਸੀਂ ਸਰ। ਵੀ ਸਾਡੀਆਂ ਟੀਮਾਂ ਸਰ ਬਣੀਆਂ ਵਾ ਬਿਲਕੁਲ ਸਰ, ਤੇ ਸਭ ਕੁਝ ਹੋ ਰਿਹਾ ਜੀ।
ਕਿੰਨੇ ਦਿਨ?
20 ਦਿਨ ਦੇ ਦਿਓ ਸਰ।
ਨਹੀਂ, 20 ਦਿਨ ਨਹੀਂ। ਇਹ ਤਾਂ ਇਦਾਂ ਆ ਵੀ
ਉਹ ਤਾਂ ਸਰ ਇਨਵੈਸਟੀਗੇਸ਼ਨ 60 ਡੇ ਦੇ ਵਿੱਚ ਕਰਨੀ ਹੈ ਕੰਪਲੀਟ, 60 ਦਿਨ ਦੇ ਵਿੱਚ ਕਰ ਲੈਣੀ ਜੀ ਅਸੀਂ।
ਇਹ ਤਾਂ ਇਦਾਂ ਹੈ ਨਾ ਬਈ ਜਿੱਦਾਂ ਖਰਗੋਸ਼ ਭੱਜਿਆ ਨਾ ਖੁੱਲੇ ਮੈਦਾਨ 'ਚ, ਤੇ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲਏ।
ਕਰ ਲਾਂਗੇ ਸਰ ਅਸੀਂ। ਨਹੀਂ ਸਰ, ਤੁਸੀਂ ਫਿਕਰ ਹੀ ਨਾ ਕਰੋ। ਇਹ ਕਹਿੰਦੇ ਆ, ਇਹ ਸਾਡੇ ਵਾਸਤੇ ਵੀ ਇੱਜ਼ਤ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਦਿਵਾਉਂਦਾ, ਮੈਂ ਇਹ ਕਰਕੇ ਮੈਂ ਬੀਇੰਗ ਆਪਣੇ ਐਸਐਸਪੀ ਮੈਂ ਵਿਸ਼ਵਾਸ ਦਿਵਾਉਂਦਾ ਵੀ ਸਰ ਨੇ ਵੀ ਕਿਹਾ ਸੀ ਵੀ ਬਿਲਕੁਲ ਕਰਕੇ ਦਿਖਾਵਾਂਗੇ।
20 ਤਰੀਕ।
ਠੀਕ।
19, ਸੌਰੀ, ਨਵੰਬਰ, ਵੀਰਵਾਰ, 20 ਨੂੰ ਆ ਗਿਆ। 19 ਨੂੰ ਕੇਸ ਲੱਗੇਗਾ, 19 ਨੂੰ ਕੇਸ ਲੱਗੇਗਾ। 20 ਤਰੀਕ।
ਜੀ ਸਰ, thank you.
ਕਮੀ ਨਾ ਰੱਖਿਓ।
ਬਿਲਕੁਲ ਸਰ, ਕੋਈ ਹੈ ਹੀ ਨਹੀਂ ਸਰ ਇਹਦੇ 'ਚ ਤੇ ਨਾਲੇ।